ਮੇਰਾ ਨਾਂ ਨਵਨੀਤ ਹੈ ਤੇ ਮੈਂ ਤੇਈ ਸਾਲਾਂ ਦਾ ਹਾਂ। ਮੈਂ ਕਾਲਜ ਵਿੱਚ ਬੀ ਏ ਦੀ ਪੜ੍ਹਾਈ ਕਰ ਰਿਹਾ ਸੀ ਤੇ ਮੈਨੂੰ ਉੱਥੇ ਇੱਕ ਕੁੜੀ ਪਸੰਦ ਆ ਜਾਂਦੀ ਹੈ, ਜਿਸ ਦਾ ਨਾਂ ਪੱਲਵੀ ਸੀ। ਪੱਲਵੀ ਬਹੁਤ ਸੋਹਣੀ ਤੇ ਆਪਣੇ ਮਾਪਿਆਂ ਦੀ ਇਕਲੌਤੀ ਧੀ ਸੀ। ਮੇਰੀ ਪੱਲਵੀ ਨਾਲ ਦੋਸਤੀ ਹੋ ਜਾਂਦੀ ਹੈ ਤੇ ਮੈਂ ਕਈ ਵਾਰ ਪੱਲਵੀ ਦੇ ਮਾਂ-ਬਾਪ ਨੂੰ ਵੀ ਮਿਲਿਆ ਸੀ। ਉਹ ਖੁੱਲ੍ਹੇ ਵਿਚਾਰਾਂ ਵਾਲੇ ਮਾਡਰਨ ਸੀ, ਪਰ ਜਦੋਂ ਮੈਨੂੰ ਪੱਲਵੀ ਆਪਣੇ ਘਰ ਲੈ ਕੇ ਜਾਣ ਬਾਰੇ ਕਹਿੰਦੀ ਤਾਂ ਮੈਂ ਗੱਲ ਟਾਲ ਦਿੰਦਾ ਸੀ, ਕਿਉਂਕਿ ਮੈਂ ਸੋਚਦਾ ਸੀ ਕਿ ਮੇਰਾ ਪਰਿਵਾਰ ਕੁਝ ਗਲਤ ਹੀ ਨਾ ਸਮਝ ਜਾਵੇ, ਨਾਲੇ ਪਿੰਡ ਵਿੱਚ ਲੋਕ ਅਕਸਰ ਗਲਤ ਮੰਨਦੇ ਹਨ। ਫਿਰ ਇੱਕ ਵਾਰ ਮੇਰਾ ਪੂਰਾ ਪਰਿਵਾਰ ਸ਼ਿਮਲਾ ਘੁੰਮਣ ਗਿਆ ਸੀ। ਮੇਰੇ ਪਰਿਵਾਰ ਵਿੱਚ ਮੇਰੀ ਮਾਂ ਪਿਤਾ ਜੀ ਤੇ ਸਾਡੇ ਨਾਲ ਮੇਰੀ ਭੂਆ ਫੁੱਫੜ ਤੇ ਉਹਨਾਂ ਦੀ ਚਾਰ ਸਾਲ ਦੀ ਧੀ ਵੀ ਗਈ ਸੀ। ਮੇਰੀ ਭੂਆ ਦੇ ਵਿਆਹ ਨੂੰ ਛੇ ਸਾਲ ਹੋ ਗਏ ਹਨ। ਅਸੀਂ ਰਾਤ ਦੀ ਟ੍ਰੇਨ ਰਾਹੀਂ ਸ਼ਿਮਲਾ ਲਈ ਰਵਾਨਾ ਹੋਏ। ਮੈਂ ਆਪਣੇ ਨਾਲ ਘਰ ਵਾਲਿਆਂ ਤੋਂ ਚੋਰੀ ਪੱਲਵੀ ਨੂੰ ਵੀ ਲੈ ਗਿਆ ਸੀ। ਉਹਨਾਂ ਨੂੰ ਇਸ ਬਾਰੇ ਨਹੀਂ ਪਤਾ ਸੀ, ਕਿਉਂਕਿ ਪੱਲਵੀ ਵੱਖਰੀ ਸੀਟ 'ਤੇ ਬੈਠੀ ਸੀ। ਅਸੀਂ ਜਿਵੇਂ ਤੈਅ ਕੀਤਾ ਹੋਇਆ ਸੀ, ਉਸੇ ਤਰ੍ਹਾਂ ਸਵੇਰੇ ਸ਼ਿਮਲਾ ਪਹੁੰਚ ਗਏ ਸੀ। ਉੱਥੋਂ ਦਾ ਠੰਡਾ ਮੌਸਮ ਦੇਖ ਕੇ ਮੇਰਾ ਪਰਿਵਾਰ ਬਹੁਤ ਖੁਸ਼ ਸੀ। ਹਰ ਪਾਸੇ ਦੀ ਹਰਿਆਲੀ ਨਾਲ ਜਿਵੇਂ ਮੀਂਹ ਪੈ ਰਿਹਾ ਹੋਵੇ। ਅਸੀਂ ਉੱਥੇ ਜਾ ਕੇ ਹੋਟਲ ਵਿੱਚ ਕਮਰੇ ਬੁੱਕ ਕਰਵਾ ਲਏ ਸੀ। ਮੇਰੀ ਭੂਆ ਤੇ ਫੁੱਫੜ ਲਈ ਇੱਕ ਕਮਰਾ ਤੇ ਮੇਰੇ ਮਾਂ-ਪਿਤਾ ਵੱਖਰੇ ਕਮਰੇ ਵਿੱਚ ਰਹਿਣਗੇ। ਮੈਂ ਆਪਣੇ ਲਈ ਇੱਕ ਵੱਖਰਾ ਕਮਰਾ ਲਿਆ ਸੀ ਤੇ ਆਪਣੇ ਨਾਲ ਵਾਲਾ ਕਮਰਾ ਪੱਲਵੀ ਲਈ ਵੀ ਲੈ ਲਿਆ ਸੀ। ਫਿਰ ਅਸੀਂ ਸਾਰੇ ਫਰੈਸ਼ ਹੋਣ ਤੋਂ ਬਾਅਦ ਹੇਠਾਂ ਨਾਸ਼ਤਾ ਕਰਨ ਲਈ ਹੋਟਲ ਦੇ ਬਾਹਰ ਬਣੇ ਖੁੱਲ੍ਹੇ ਥਾਂ ਵਿੱਚ ਜਾਣ ਲੱਗੇ। ਮੈਨੂੰ ਉੱਥੇ ਜਾਣ ਵਿੱਚ ਥੋੜ੍ਹੀ ਦੇਰ ਹੋ ਗਈ ਸੀ, ਕਿਉਂਕਿ ਮੈਂ ਪੱਲਵੀ ਦੀ ਉਡੀਕ ਕਰਨ ਲੱਗਾ ਸੀ। ਜਦੋਂ ਮੈਂ ਬਾਹਰ ਆਇਆ ਤਾਂ ਪਰਿਵਾਰ ਇੱਕੋ ਮੇਜ਼ 'ਤੇ ਨਾਸ਼ਤਾ ਕਰਨ ਲਈ ਬੈਠਾ ਸੀ, ਪਰ ਮੈਨੂੰ ਉਸ ਮੇਜ਼ 'ਤੇ ਕੁਰਸੀ ਨਹੀਂ ਮਿਲੀ, ਇਸ ਲਈ ਮੈਂ ਜਾ ਕੇ ਵੱਖਰੇ ਮੇਜ਼ 'ਤੇ ਬੈਠ ਗਿਆ ਸੀ ਤੇ ਪੱਲਵੀ ਵੀ ਮੇਰੇ ਸਾਹਮਣੇ ਵਾਲੇ ਮੇਜ਼ 'ਤੇ ਬੈਠ ਗਈ ਸੀ। ਉੱਥੇ ਬਹੁਤੇ ਲੋਕ ਨਹੀਂ ਸੀ, ਕਿਉਂਕਿ ਅਸੀਂ ਸਵੇਰੇ ਜਲਦੀ ਆ ਗਏ ਸੀ। ਹੋਟਲ ਵਾਲਿਆਂ ਨੇ ਇੱਕ ਖੁੱਲ੍ਹੀ ਜਗ੍ਹਾ 'ਤੇ ਇੱਕ ਵਧੀਆ ਕੁਦਰਤੀ ਦ੍ਰਿਸ਼ ਹੇਠਾਂ ਖਾਣੇ ਦਾ ਪ੍ਰਬੰਧ ਕੀਤਾ ਹੋਇਆ ਸੀ, ਜੋ ਸਵੇਰ ਦੀ ਹਲਕੀ ਧੁੱਪ, ਠੰਡੀ ਹਵਾ ਤੇ ਮੌਸਮ ਵਿੱਚ ਬਹੁਤ ਵਧੀਆ ਸੀ। ਮੈਂ ਤੇ ਪੱਲਵੀ ਇਹ ਨਜ਼ਾਰਾ ਦੇਖ ਰਹੇ ਸੀ, ਜਦੋਂ ਮੇਰੀ ਭੂਆ ਦੀ ਬੇਟੀ ਮੇਰੇ ਕੋਲ ਭੱਜ ਕੇ ਆਈ, ਜਿਸ ਦਾ ਨਾਂ ਤੰਨੂ ਸੀ। ਉਸ ਨੂੰ ਮੇਰੇ ਨਾਲ ਰਹਿਣਾ ਬਹੁਤ ਪਸੰਦ ਸੀ ਤੇ ਮੈਨੂੰ ਵੀ ਉਸ ਦੇ ਨਾਲ ਖੇਡਣਾ ਵਧੀਆ ਲੱਗਦਾ ਸੀ। ਤੰਨੂ ਦੇ ਪਿੱਛੇ ਭੂਆ ਵੀ ਆ ਗਈ ਸੀ। ਮੈਂ ਭੂਆ ਨੂੰ ਆਉਂਦੇ ਨਹੀਂ ਦੇਖਿਆ ਸੀ। ਮੇਰਾ ਧਿਆਨ ਪੱਲਵੀ ਵਿੱਚ ਲੱਗਾ ਹੋਇਆ ਸੀ।
ਭੂਆ ਮੇਰੇ ਸਾਹਮਣੇ ਆ ਕੇ ਕੋਲ ਬੈਠ ਗਈ ਸੀ। ਇਸ ਗੱਲ ਦਾ ਪੱਲਵੀ ਨੂੰ ਪਤਾ ਲੱਗ ਗਿਆ ਸੀ, ਪਰ ਮੇਰਾ ਧਿਆਨ ਨਹੀਂ ਸੀ। ਇਸ ਲਈ ਭੂਆ ਨੇ ਕਿਹਾ, ਨਵਨੀਤ, ਤੈਨੂੰ ਪਸੰਦ ਆ? ਮੈਂ ਇੱਕਦਮ ਚੌਂਕ ਗਿਆ ਤੇ ਡਰਦੇ ਨੇ ਕਿਹਾ, ਭੂਆ, ਤੁਹਾਡੇ ਕਹਿਣ ਦਾ ਕੀ ਮਤਲਬ ਹੈ? ਭੂਆ ਨੇ ਕਿਹਾ, ਨਵਨੀਤ, ਮੈਂ ਕਿਹਾ ਤੈਨੂੰ ਇੱਥੋਂ ਦਾ ਮੌਸਮ ਤੇ ਹੁਸਨ ਪਸੰਦ ਹੈ ਨਾ? ਮੈਂ ਕਿਹਾ, ਭੂਆ, ਅਜਿਹਾ ਕੁਝ ਨਹੀਂ ਹੈ ਜੋ ਤੁਸੀਂ ਸਮਝ ਰਹੇ ਹੋ। ਭੂਆ ਨੇ ਕਿਹਾ, ਹਾਂ, ਮੈਂ ਤਾਂ ਛੋਟੀ ਬੱਚੀ ਹਾਂ। ਇਹ ਕਹਿ ਕੇ ਭੂਆ ਆਪਣੇ ਮੇਜ਼ ਤੇ ਚਲੀ ਗਈ ਤਾਂ ਮੈਂ ਡਰ ਗਿਆ ਕਿ ਕਿਤੇ ਭੂਆ ਮਾਂ-ਪਿਤਾ ਨੂੰ ਨਾ ਦੱਸ ਦੇਵੇ। ਇਸ ਲਈ ਮੈਂ ਵੀ ਜਲਦੀ ਨਾਲ ਤੰਨੂ ਨੂੰ ਲੈ ਕੇ ਉਹਨਾਂ ਦੇ ਕੋਲ ਚਲਾ ਗਿਆ ਸੀ। ਮੇਰੀ ਭੂਆ ਹਸਮੁਖ ਤੇ ਪੜ੍ਹੀ ਲਿਖੀ ਸਮਝਦਾਰ ਕੁੜੀ ਸੀ। ਉਸ ਦਾ ਨਾਂ ਨੇਹਾ ਹੈ। ਮੈਂ ਕੁਝ ਦੇਰ ਤੱਕ ਆਪਣੀਆਂ ਅੱਖਾਂ ਟਿਕਾਈ ਭੂਆ ਵੱਲ ਇਸੇ ਤਰ੍ਹਾਂ ਦੇਖਦਾ ਰਿਹਾ। ਭੂਆ ਮੇਰੀ ਹਾਲਤ ਵੇਖ ਕੇ ਮੁਸਕਰਾ ਰਹੀ ਸੀ। ਫਿਰ ਭੂਆ ਨੇ ਮੇਰੇ ਵੱਲ ਦੇਖਿਆ ਤੇ ਪੁੱਛਿਆ, ਨਵਨੀਤ, ਤੁਸੀਂ ਖਾਣਾ ਪੀਣਾ ਕਰ ਲਿਆ ਹੈ ਜਾਂ ਇੱਧਰ ਉੱਧਰ ਵੇਖ ਕੇ ਹੀ ਢਿੱਡ ਭਰਿਆ ਹੈ? ਮੈਂ ਲੜਖੜਾਉਂਦੀ ਆਵਾਜ਼ ਵਿੱਚ ਕਿਹਾ, ਹਾਂ ਭੂਆ, ਮੇਰਾ ਖਾਣਾ ਹੋ ਗਿਆ ਹੈ, ਹੁਣ ਮੈਂ ਕਮਰੇ ਵਿੱਚ ਚੱਲਿਆ ਹਾਂ। ਭੂਆ ਸਮਝ ਗਈ ਸੀ ਕਿ ਮੈਂ ਡਰ ਗਿਆ ਹਾਂ। ਉਹਨਾਂ ਨੇ ਕਿਹਾ, ਰੁਕ ਜਾ, ਆਪਾਂ ਘੁੰਮ ਕੇ ਆਉਂਦੇ ਹਾਂ। ਮੇਰੀ ਨਜ਼ਰ ਵਾਰ-ਵਾਰ ਪੱਲਵੀ ਵੱਲ ਜਾ ਰਹੀ ਸੀ। ਫਿਰ ਥੋੜ੍ਹੀ ਦੇਰ ਬਾਅਦ ਜਦੋਂ ਸਾਰਿਆਂ ਨੇ ਨਾਸ਼ਤਾ ਕਰ ਲਿਆ ਤਾਂ ਅਸੀਂ ਸੈਰ ਕਰਨ ਲਈ ਬਾਹਰ ਚਲੇ ਗਏ। ਪੱਲਵੀ ਵੀ ਕੁਝ ਦੂਰ ਸਾਡੇ ਪਿੱਛੇ-ਪਿੱਛੇ ਘੁੰਮ ਰਹੀ ਸੀ ਤਾਂ ਭੂਆ ਉਸ ਦੇ ਕੋਲ ਚਲੀ ਗਈ। ਉਹਨਾਂ ਨੇ ਪਤਾ ਨਹੀਂ ਪੱਲਵੀ ਨਾਲ ਕੀ ਗੱਲਾਂ ਕੀਤੀਆਂ ਸੀ। ਫਿਰ ਅਸੀਂ ਕੁਝ ਦੇਰ ਘੁੰਮਣ ਤੋਂ ਬਾਅਦ ਕਮਰੇ ਵਿੱਚ ਜਾਣ ਲੱਗੇ ਤਾਂ ਭੂਆ ਨੇ ਕਿਹਾ, ਅਸੀਂ ਬਾਜ਼ਾਰ ਵਿੱਚ ਜਾ ਕੇ ਸਮਾਨ ਖਰੀਦ ਲੈਂਦੇ ਹਾਂ। ਮੇਰੇ ਮਾਂ-ਪਿਤਾ ਨੇ ਕਿਹਾ, ਹੁਣ ਅਸੀਂ ਤਾਂ ਬਹੁਤ ਥੱਕ ਗਏ ਹਾਂ, ਇਸ ਲਈ ਕਮਰੇ ਵਿੱਚ ਰਹਾਂਗੇ, ਤੁਸੀਂ ਬਾਜ਼ਾਰ ਚਲੇ ਜਾਣਾ। ਉਦੋਂ ਤੱਕ ਪੱਲਵੀ ਵੀ ਸਾਡੇ ਕੋਲ ਖੜ੍ਹੀ ਹੋਈ ਸੀ। ਜਦੋਂ ਮਾਂ-ਪਿਤਾ ਨੇ ਪੱਲਵੀ ਬਾਰੇ ਪੁੱਛਿਆ ਤਾਂ ਭੂਆ ਕਹਿੰਦੀ, ਇਹ ਮੇਰੀ ਨਵੀਂ ਸਹੇਲੀ ਪੱਲਵੀ ਹੈ, ਆਪਣੇ ਹੀ ਸ਼ਹਿਰ ਤੋਂ ਘੁੰਮਣ ਲਈ ਇੱਥੇ ਆਈ ਹੈ। ਫਿਰ ਭੂਆ ਨੇ ਪੱਲਵੀ ਨੂੰ ਕਿਹਾ, ਪੱਲਵੀ, ਕੀ ਤੂੰ ਸਾਡੇ ਨਾਲ ਬਾਜ਼ਾਰ ਵਿੱਚੋਂ ਖਰੀਦਦਾਰੀ ਕਰਨ ਲਈ ਜਾਣਾ ਚਾਹੁੰਦੀ ਹੈ? ਪੱਲਵੀ ਨੇ ਹਾਂ ਵਿੱਚ ਸਿਰ ਹਿਲਾ ਦਿੱਤਾ ਸੀ। ਅਸੀਂ ਜਿਵੇਂ ਫੈਸਲਾ ਕੀਤਾ ਸੀ, ਸ਼ਾਮ ਨੂੰ ਗੱਡੀ ਰਾਹੀਂ ਬਾਜ਼ਾਰ ਚਲੇ ਗਏ। ਉਸ ਦਿਨ ਐਤਵਾਰ ਕਰਕੇ ਬਾਜ਼ਾਰ ਵਿੱਚ ਬਹੁਤ ਭੀੜ ਸੀ।
ਅਸੀਂ ਬਾਜ਼ਾਰ ਵੱਲ ਜਾਣ ਲੱਗੇ। ਮੇਰਾ ਫੁੱਫੜ ਤੰਨੂ ਨੂੰ ਲੈ ਕੇ ਭੀੜ ਵਿੱਚ ਅੱਗੇ ਤੁਰ ਰਿਹਾ ਸੀ ਤੇ ਭੂਆ ਉਹਨਾਂ ਦੇ ਨਾਲ ਸੀ। ਮੈਂ ਪੱਲਵੀ ਦੇ ਪਿੱਛੇ ਤੁਰ ਰਿਹਾ ਸੀ। ਮੈਂ ਪੱਲਵੀ ਨੂੰ ਧੱਕਾ ਨਾ ਦੇਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਭੀੜ ਇੰਨੀ ਜ਼ਿਆਦਾ ਸੀ ਕਿ ਬਹੁਤ ਸਾਰੇ ਲੋਕ ਮੈਨੂੰ ਪਿੱਛੇ ਤੋਂ ਧੱਕ ਰਹੇ ਸੀ, ਜਿਸ ਕਰਕੇ ਮੈਂ ਪੱਲਵੀ ਦੇ ਕੁਝ ਜ਼ਿਆਦਾ ਹੀ ਨੇੜੇ ਹੋ ਗਿਆ ਸੀ। ਪੱਲਵੀ ਨੇ ਕੁੜਤਾ ਪਜਾਮਾ ਪਾਇਆ ਹੋਇਆ ਸੀ, ਉਹ ਬਹੁਤ ਸੋਹਣੀ ਲੱਗ ਰਹੀ ਸੀ। ਮੈਨੂੰ ਪੱਲਵੀ ਦੇ ਇੰਨਾ ਨੇੜੇ ਭੂਆ ਨੇ ਦੇਖ ਲਿਆ ਸੀ। ਮੇਰਾ ਦਿਲ ਤੁਰੰਤ ਜ਼ੋਰ-ਜ਼ੋਰ ਨਾਲ ਧੜਕਣ ਲੱਗ ਪਿਆ ਸੀ, ਪਰ ਭੀੜ ਦੇ ਕਾਰਨ ਭੂਆ ਕੁਝ ਨਹੀਂ ਬੋਲੀ ਸੀ, ਕਿਉਂਕਿ ਭੀੜ ਵਿੱਚ ਕੋਈ ਵਿਕਲਪ ਨਹੀਂ ਸੀ। ਸ਼ਾਇਦ ਭੂਆ ਨੂੰ ਅਹਿਸਾਸ ਹੋ ਗਿਆ ਹੋਵੇ ਕਿ ਮੈਂ ਕੀ ਕਰ ਰਿਹਾ ਸੀ, ਪਰ ਉਸਨੇ ਕੁਝ ਨਹੀਂ ਕਿਹਾ। ਮੈਂ ਪੱਲਵੀ ਦਾ ਹੱਥ ਆਪਣੇ ਹੱਥ ਵਿੱਚ ਫੜ ਲਿਆ ਸੀ, ਪਰ ਹਜੇ ਤੱਕ ਉਸ ਨੂੰ ਆਪਣੇ ਪਿਆਰ ਦਾ ਇਜ਼ਹਾਰ ਨਹੀਂ ਕੀਤਾ ਸੀ। ਆਖਰ ਅਸੀਂ ਬਾਜ਼ਾਰ ਵਿੱਚ ਪਹੁੰਚ ਗਏ ਤੇ ਖਰੀਦਦਾਰੀ ਕਰਨ ਲੱਗ ਪਏ। ਫਿਰ ਮੇਰੇ ਫੁੱਫੜ ਨੇ ਕਿਹਾ, ਮੈਂ ਤੰਨੂ ਲਈ ਖਾਣ ਲਈ ਕੁਝ ਲੈਂਦਾ ਹਾਂ, ਤੁਸੀਂ ਸਮਾਨ ਲੈ ਕੇ ਅੱਗੇ ਆ ਜਾਵੋ। ਇਹ ਕਹਿ ਕੇ ਉਹ ਅੱਗੇ ਚਲੇ ਗਏ ਤਾਂ ਭੂਆ ਨੇ ਖੁਸ਼ ਹੋ ਕੇ ਕਿਹਾ, ਹੁਣ ਆਪਾਂ ਵੀ ਖੁੱਲ੍ਹ ਕੇ ਖਰੀਦਦਾਰੀ ਕਰ ਸਕਾਂਗੇ। ਫਿਰ ਭੂਆ ਮੇਰੇ ਕੋਲ ਆਈ ਤੇ ਕਹਿਣ ਲੱਗੀ, ਮੈਨੂੰ ਵੀ ਕੁਝ ਖਰੀਦ ਕੇ ਦੇਵੇਂਗਾ ਕਿ ਨਹੀਂ? ਉਸਦੇ ਚਿਹਰੇ 'ਤੇ ਕਾਲਜ ਜਾਣ ਵਾਲੀ ਕੁੜੀ ਵਰਗੀ ਖੁਸ਼ੀ ਸੀ। ਅਸੀਂ ਬਹੁਤ ਕਰੀਬੀ ਦੋਸਤਾਂ ਦੀ ਤਰ੍ਹਾਂ ਗੱਲਾਂ ਕਰ ਰਹੇ ਸੀ। ਅਜਿਹਾ ਬਿਲਕੁਲ ਵੀ ਨਹੀਂ ਲੱਗ ਰਿਹਾ ਸੀ ਕਿ ਉਹ ਮੇਰੀ ਭੂਆ ਹੈ। ਫਿਰ ਮੈਂ ਵੀ ਉਹਨਾਂ ਦੀ ਖਰੀਦਦਾਰੀ ਵਿੱਚ ਮਦਦ ਕਰਨ ਲੱਗ ਪਿਆ। ਮੈਂ ਪੱਲਵੀ ਵੱਲ ਵਾਰ-ਵਾਰ ਦੇਖ ਕੇ ਖੁਸ਼ ਹੋ ਰਿਹਾ ਸੀ। ਉਸੇ ਵੇਲੇ ਅਚਾਨਕ ਮੈਂ ਆਪਣਾ ਹੱਥ ਪੱਲਵੀ ਦੇ ਮੋਢੇ 'ਤੇ ਰੱਖਿਆ ਤੇ ਉਸ ਨੂੰ ਇੱਕ ਸੂਟ ਦਿਖਾਇਆ। ਪੱਲਵੀ ਨੇ ਕੁਝ ਨਹੀਂ ਕਿਹਾ, ਕਿਉਂਕਿ ਉੱਥੇ ਬਾਜ਼ਾਰ ਵਿੱਚ ਦੁਕਾਨਾਂ ਵੀ ਬਹੁਤ ਛੋਟੀਆਂ ਸੀ, ਇਸ ਲਈ ਅਸੀਂ ਅੰਦਰ ਇੱਕ ਦੂਜੇ ਦੇ ਬਹੁਤ ਨੇੜੇ ਖੜ੍ਹੇ ਸੀ। ਮੈਂ ਆਪਣੀ ਭੂਆ ਦੇ ਪਿੱਛੇ ਖੜ੍ਹਾ ਸੀ ਤੇ ਪੱਲਵੀ ਨੂੰ ਸਾਹਮਣੇ ਪਿਆ ਸਮਾਨ ਦਿਖਾਉਣ ਦਾ ਦਿਖਾਵਾ ਕਰ ਰਿਹਾ ਸੀ। ਤਾਂ ਭੂਆ ਨੇ ਕਿਹਾ, ਮੈਨੂੰ ਪੱਲਵੀ ਨੇ ਪਾਰਕ ਵਿੱਚ ਸਭ ਕੁਝ ਦੱਸ ਦਿੱਤਾ ਸੀ ਕਿ ਉਹ ਤੇਰੀ ਦੋਸਤ ਹੈ, ਮੇਰੇ ਤੋਂ ਕੁਝ ਵੀ ਛੁਪਾਉਣ ਦੀ ਜ਼ਰੂਰਤ ਨਹੀਂ ਹੈ। ਫਿਰ ਮੈਂ ਸੋਚਿਆ ਕਿ ਹੁਣ ਮੈਨੂੰ ਭੂਆ ਦੀ ਪੂਰੀ ਇਜਾਜ਼ਤ ਮਿਲ ਗਈ ਹੈ, ਹੁਣ ਡਰਨ ਦੀ ਕੋਈ ਲੋੜ ਨਹੀਂ ਏ। ਮੈਂ ਵੀ ਬਿਨਾਂ ਕਿਸੇ ਡਰ ਦੇ ਪੱਲਵੀ ਨਾਲ ਗੱਲ ਕਰਨ ਲੱਗ ਪਿਆ ਸੀ। ਮੈਂ ਪੱਲਵੀ ਨਾਲ ਇਸ ਤਰ੍ਹਾਂ ਪੇਸ਼ ਆ ਰਿਹਾ ਸੀ ਜਿਵੇਂ ਉਸ ਦਾ ਪਤੀ ਹੋਵਾਂ।
ਉਹ ਮੇਰਾ ਵਿਰੋਧ ਨਹੀਂ ਕਰ ਰਹੀ ਸੀ। ਫਿਰ ਫੁੱਫੜ ਦਾ ਫੋਨ ਆਇਆ ਤੇ ਸਾਨੂੰ ਵਾਪਸ ਆਉਣਾ ਪਿਆ। ਮੈਂ ਪਹਿਲਾਂ ਵਾਂਗ ਪੱਲਵੀ ਨਾਲ ਭੂਆ ਤੇ ਫੁੱਫੜ ਦੇ ਪਿੱਛੇ-ਪਿੱਛੇ ਹੀ ਆ ਰਿਹਾ ਸੀ। ਉੱਥੇ ਭੀੜ ਜ਼ਿਆਦਾ ਕਰਕੇ ਹਰ ਕੋਈ ਇੱਕ ਦੂਜੇ ਦੇ ਬਹੁਤ ਕੋਲ ਤੁਰ ਰਿਹਾ ਸੀ। ਮੈਂ ਬਿਨਾਂ ਸੋਚੇ ਸਮਝੇ ਪੱਲਵੀ ਦੀਆਂ ਬਾਹਾਂ ਵਿੱਚ ਬਾਹਾਂ ਪਾ ਕੇ ਤੁਰਨ ਲੱਗਾ। ਫਿਰ ਅਸੀਂ ਗੱਡੀ ਰਾਹੀਂ ਕਮਰੇ ਵਿੱਚ ਵਾਪਸ ਆ ਗਏ ਸੀ। ਅਸੀਂ ਪਹਿਲੀ ਰਾਤ ਚੰਗੀ ਤਰ੍ਹਾਂ ਸੁੱਤੇ ਨਹੀਂ ਸੀ, ਇਸ ਲਈ ਰਾਤ ਦੇ ਖਾਣੇ ਤੋਂ ਬਾਅਦ ਸਾਰੇ ਜਲਦੀ ਸੌਣ ਲਈ ਚਲੇ ਗਏ, ਪਰ ਮੈਨੂੰ ਨੀਂਦ ਨਹੀਂ ਆ ਰਹੀ ਸੀ। ਮੈਂ ਪੱਲਵੀ ਨੂੰ ਵਾਰ-ਵਾਰ ਯਾਦ ਕਰ ਰਿਹਾ ਸੀ, ਕਿਉਂਕਿ ਪਹਿਲਾਂ ਮੈਂ ਕਦੇ ਪੱਲਵੀ ਦੇ ਇੰਨਾ ਨੇੜੇ ਨਹੀਂ ਆਇਆ ਸੀ। ਮੈਂ ਪੱਲਵੀ ਨਾਲ ਫੋਨ 'ਤੇ ਗੱਲ ਕੀਤੀ, ਪਰ ਮੈਂ ਪੂਰੀ ਤਰ੍ਹਾਂ ਉਲਝਣ ਵਿੱਚ ਸੀ ਕਿ ਹੁਣ ਕੀ ਕਰਾਂ। ਕੁਝ ਟਾਈਮ ਗੱਲ ਕਰਨ ਤੋਂ ਬਾਅਦ ਮੈਂ ਬਿਨਾਂ ਆਪਣੇ ਦਿਲ ਦੀ ਗੱਲ ਕੀਤੇ ਫੋਨ ਕੱਟ ਦਿੱਤਾ ਤੇ ਇਸ ਬਾਰੇ ਸੋਚਦਾ-ਸੋਚਦਾ ਸੌਂ ਗਿਆ ਸੀ। ਅਗਲੇ ਦਿਨ ਸਵੇਰੇ ਅਸੀਂ ਫਿਰ ਨਾਸ਼ਤਾ ਕਰਨ ਲਈ ਹੇਠਾਂ ਗਏ ਤੇ ਨਾਸ਼ਤੇ ਤੋਂ ਬਾਅਦ ਮਾਂ-ਪਿਤਾ ਆਪਣੇ ਕਮਰੇ ਵਿੱਚ ਚਲੇ ਗਏ। ਪੱਲਵੀ ਵੀ ਖਾਣੇ ਤੋਂ ਬਾਅਦ ਆਪਣੇ ਕਮਰੇ ਵੱਲ ਤੁਰ ਪਈ ਸੀ। ਜਦੋਂ ਮੈਂ ਵੀ ਆਪਣੇ ਕਮਰੇ ਵਿੱਚ ਜਾਣ ਲੱਗਾ ਤਾਂ ਭੂਆ ਫੁੱਫੜ ਨੇ ਕਿਹਾ, ਤਨੂ ਬਾਹਰ ਘੁੰਮਣ ਲਈ ਕਹਿ ਰਹੀ ਹੈ, ਜੇਕਰ ਤੂੰ ਜਾਣਾ ਹੈ ਤਾਂ ਆ ਸਕਦਾ ਹੈ। ਮੈਂ ਕਿਹਾ, ਮੈਂ ਕੁਝ ਸਮਾਂ ਰੁਕ ਕੇ ਆਉਂਦਾ ਹਾਂ, ਜਿਵੇਂ ਹੀ ਠੀਕ ਹੈ ਕਹਿ ਕੇ ਉਹ ਬਾਹਰ ਗਏ ਤਾਂ ਮੈਂ ਕਮਰੇ ਵਿੱਚ ਆਉਣ ਲਈ ਲਿਫਟ ਵੱਲ ਆਇਆ ਤਾਂ ਦੇਖਿਆ ਪੱਲਵੀ ਮੇਰੀ ਉਡੀਕ ਕਰ ਰਹੀ ਸੀ। ਮੈਂ ਲਿਫਟ ਦੇ ਅੰਦਰ ਪੱਲਵੀ ਨੂੰ ਕਿਹਾ, ਭੂਆ ਫੁੱਫੜ ਬਾਹਰ ਗਏ ਹੋਏ ਨੇ ਤੇ ਮਾਂ-ਪਿਤਾ ਆਪਣੇ ਕਮਰੇ ਵਿੱਚ ਏ, ਇਸ ਲਈ ਅਸੀਂ ਕੁਝ ਸਮੇਂ ਲਈ ਮੇਰੇ ਕਮਰੇ ਵਿੱਚ ਬੈਠ ਸਕਦੇ ਹਾਂ, ਉਹਨਾਂ ਨੂੰ ਵਾਪਸ ਆਉਣ ਵਿੱਚ ਟਾਈਮ ਲੱਗੇਗਾ। ਤਾਂ ਪੱਲਵੀ ਨੇ ਹਾਂ ਕਹਿ ਦਿੱਤੀ। ਮੈਂ ਅੰਦਰੋਂ ਬਹੁਤ ਖੁਸ਼ੀ ਮਹਿਸੂਸ ਕਰ ਰਿਹਾ ਸੀ। ਅਸੀਂ ਲਿਫਟ ਤੋਂ ਉਤਰ ਕੇ ਸਿੱਧਾ ਮੇਰੇ ਕਮਰੇ ਵੱਲ ਆ ਗਏ। ਮੈਂ ਕਮਰੇ ਦਾ ਦਰਵਾਜ਼ਾ ਖੋਲ੍ਹਿਆ ਤੇ ਪੱਲਵੀ ਨੂੰ ਅੰਦਰ ਆਉਣ ਲਈ ਕਿਹਾ। ਫਿਰ ਮੈਂ ਵੀ ਅੰਦਰ ਵੜ ਕੇ ਦਰਵਾਜ਼ਾ ਬੰਦ ਕਰ ਦਿੱਤਾ ਸੀ। ਮੇਰੀਆਂ ਅੱਖਾਂ ਸਿਰਫ ਪੱਲਵੀ ਉੱਤੇ ਹੀ ਸੀ। ਹੁਣ ਮੈਂ ਮੌਕਾ ਨਹੀਂ ਗਵਾਉਣਾ ਚਾਹੁੰਦਾ ਸੀ। ਮੈਨੂੰ ਅਜਿਹਾ ਮੌਕਾ ਦੁਬਾਰਾ ਨਹੀਂ ਮਿਲੇਗਾ। ਜਿਵੇਂ ਹੀ ਪੱਲਵੀ ਬੈੱਡ ਕੋਲ ਪਹੁੰਚੀ ਤਾਂ ਮੈਂ ਤੁਰੰਤ ਉਸ ਦਾ ਹੱਥ ਫੜ ਕੇ ਕਿਹਾ, ਪੱਲਵੀ, ਹੁਣ ਸਾਨੂੰ ਵੀ ਆਪਣੀ ਜ਼ਿੰਦਗੀ ਵਿੱਚ ਅੱਗੇ ਵਧਣਾ ਚਾਹੀਦਾ ਹੈ। ਮੈਂ ਤੈਨੂੰ ਪਿਆਰ ਕਰਦਾ ਹਾਂ। ਪਹਿਲਾਂ ਪੱਲਵੀ ਸ਼ਰਮਾ ਰਹੀ ਸੀ, ਪਰ ਜਦੋਂ ਅਸੀਂ ਖੁੱਲ੍ਹ ਕੇ ਗੱਲਾਂ ਕੀਤੀਆਂ ਤਾਂ ਦੋਵਾਂ ਨੇ ਇਕੱਠੇ ਜੀਣ ਮਰਨ ਦੀਆਂ ਸਹੁੰਆਂ ਖਾ ਲਈਆਂ ਸੀ। ਉਦੋਂ ਹੀ ਕਮਰੇ ਦਾ ਦਰਵਾਜ਼ਾ ਖੜਕਿਆ ਤਾਂ ਮੈਂ ਡਰ ਗਿਆ ਤੇ ਆਵਾਜ਼ ਮਾਰ ਕੇ ਪੁੱਛਿਆ, ਹਾਂ ਜੀ, ਕੌਣ ਹੈ? ਭੂਆ ਦੀ ਬਾਹਰੋਂ ਆਵਾਜ਼ ਆਈ, ਨਵਨੀਤ, ਮੈਂ ਤੇਰੀ ਭੂਆ ਹਾਂ। ਮੈਂ ਦਰਵਾਜ਼ਾ ਖੋਲ੍ਹ ਦਿੱਤਾ ਸੀ।
ਭੂਆ ਨੇ ਕਿਹਾ, ਮੈਂ ਵਾਪਸ ਆ ਗਈ ਹਾਂ, ਤੇਰਾ ਫੁੱਫੜ ਤੰਨੂ ਨਾਲ ਹੇਠਾਂ ਖੜ੍ਹਾ ਹੈ। ਜਦੋਂ ਭੂਆ ਦੀ ਨਜ਼ਰ ਪੱਲਵੀ ਉੱਤੇ ਪਈ ਤਾਂ ਕਹਿਣ ਲੱਗੀ, ਪੱਲਵੀ, ਤੁਸੀਂ ਕਦੀ ਇੱਕ ਦੂਜੇ ਨੂੰ ਧੋਖਾ ਨਾ ਦੇਣਾ। ਮੈਂ ਘਰ ਜਾ ਕੇ ਤੁਹਾਡੇ ਵਿਆਹ ਦੀ ਗੱਲ ਕਰਾਂਗੀ। ਤੁਸੀਂ ਉਦੋਂ ਤੱਕ ਆਪਣੇ ਰਿਸ਼ਤੇ ਦੀ ਮਰਿਆਦਾ ਵਿੱਚ ਰਹਿ ਕੇ ਘਰ ਵਾਲਿਆਂ ਦੀ ਇੱਜ਼ਤ ਦਾ ਧਿਆਨ ਰੱਖਣਾ। ਇਹ ਕਹਿ ਕੇ ਭੂਆ ਕਮਰੇ ਤੋਂ ਬਾਹਰ ਚਲੀ ਗਈ ਤਾਂ ਮੈਂ ਤੇ ਪੱਲਵੀ ਇੱਕ ਦੂਜੇ ਦੇ ਮੂੰਹ ਵੱਲ ਤੱਕਣ ਲੱਗੇ ਸੀ। ਮੇਰੇ ਮਨ ਦੇ ਵਿਚਾਰ ਭੂਆ ਦੇ ਬੋਲਾਂ ਕਰਕੇ ਸ਼ਾਂਤ ਹੋ ਗਏ ਸੀ। ਫਿਰ ਪਿੰਡ ਜਾਣ ਤੋਂ ਬਾਅਦ ਭੂਆ ਨੇ ਮੰਮੀ ਨੂੰ ਸਾਰੀ ਗੱਲ ਦੱਸ ਦਿੱਤੀ ਸੀ ਤੇ ਮੰਮੀ ਨੇ ਪਿਤਾ ਜੀ ਨਾਲ ਗੱਲ ਕਰਕੇ ਪੱਲਵੀ ਦੇ ਪਰਿਵਾਰ ਨਾਲ ਮੇਰਾ ਰਿਸ਼ਤਾ ਪੱਕਾ ਕਰ ਦਿੱਤਾ ਸੀ। ਹੁਣ ਮੈਂ ਤੇ ਪੱਲਵੀ ਖੁਸ਼ ਰਹਿਣ ਲੱਗੇ ਸੀ, ਕਿਉਂਕਿ ਕੁਝ ਮਹੀਨਿਆਂ ਬਾਅਦ ਸਾਡਾ ਵਿਆਹ ਹੋ ਜਾਣਾ ਸੀ ਤੇ ਭੂਆ ਨੇ ਵਿਚੋਲਣ ਬਣ ਕੇ ਮੈਨੂੰ ਮੇਰੇ ਪਿਆਰ ਨਾਲ ਮਿਲਾ ਦਿੱਤਾ। ਦੋਸਤੋ, ਕਹਾਣੀ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਮਿਲਦੇ ਹਾਂ ਕਿਸੇ ਹੋਰ ਕਹਾਣੀ ਨਾਲ, ਉਦੋਂ ਤੱਕ ਧੰਨਵਾਦ ਜੀ।